ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਦੇਖੋ ਬਾਈ ਚੌਕੇ ਬੱਕਰਾ ਮੰਡੀ, ਜਿਹੜੀ ਕਿ ਹਰ ਮੰਗਲਵਾਰ ਨੂੰ ਲੱਗਦੀ ਆ।
ਅੱਜ ਆਪਾਂ ਪਹੁੰਚੇ ਚੌਕੇ ਬੱਕਰਾ ਮੰਡੀ ਦੇ ਉੱਤੇ, ਤੁਸੀਂ ਦੇਖ ਸਕਦੇ ਹੋ।
ਦੇਖ ਸਕਦੇ ਹੋ ਬਾਈ ਤੁਸੀਂ,
ਜਿਹੜੇ ਨਵੇਂ ਵੀਰ ਜੁੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।
ਬਹੁਤ ਵਧੀਆ ਮਾਲ ਆਇਆ ਹੋਇਆ ਬਾਈ ਚੌਕੇ ਬੱਕਰਾ ਮੰਡੀ ਦੇ ਉੱਤੇ। ਦੇਖ ਸਕਦੇ ਹੋ ਬਾਈ ਤੁਸੀਂ ਮੁਰਗੇ ਮੁਰਗੀਆਂ। ਦੇਖੋ ਬਾਈ ਭੇਡਾਂ ਵੀ ਆਈਆਂ ਹੋਈਆਂ ਨੇਗੀਆਂ, ਕਬੂਤਰ ਵੀ ਆਏ ਹੋਏ ਨੇ, ਦੇਖ ਸਕਦੇ ਹੋ ਤੁਸੀਂ ਬੱਕਰੀਆਂ। ਦੇਖੋ ਬਾਈ ਮਾਲ ਬਹੁਤ ਆਇਆ ਹੋਇਆ ਬਾਈ ਅੱਜ
ਨਾ ਨਾ ਇੰਨਾ ਸਮੇਂ ਤਾਂ ਰਾਤ ਕੱਟੂਗਾ ਮੁਰਗਾ।
ਚੌਕੇ ਬੱਕਰਾ ਮੰਡੀ। ਦੇਖੋ ਬਾਈ ਮਾਲ ਦੇਖ ਸਕਦੇ ਹੋ ਬਾਈ ਤੁਸੀਂ
ਉਹ ਤਾਂ ਹਾਈ ਰੇਟ।
ਚੌਕੇ ਬੱਕਰਾ ਮੰਡੀ। ਇੱਧਰ ਬਾਈ ਨੀਰਾ ਲੈ ਕੇ ਪਹੁੰਚੇ ਨੇ ਬਾਈ। ਨਾਲ ਹੀ ਬਾਈ ਦੇਖ ਸਕਦੇ ਹੋ ਤੁਸੀਂ ਬਾਈ ਹਾਰ ਸ਼ਿੰਗਾਰ ਲੈ ਕੇ ਪਹੁੰਚਿਆ ਬੱਕਰੀਆਂ ਦਾ।
ਬੱਕਰੀ ਯਾਰ ਮੰਗਾਈ ਨਹੀਂ।
ਦੇਖ ਸਕਦੇ ਹੋ ਬਾਈ ਤੁਸੀਂ।
ਮਰਦ ਦਾ ਮੁੱਲ ਹੁੰਦਾ ਕਿ ਜਨਾਨੀ ਦਾ ਮੁੱਲ ਹੁੰਦਾ?
ਮਰਜ਼ੀ ਤੂੰ ਰੇਟ ਲਾ। ਦੇਖੋ ਬਾਈ
ਵੀਰੇ ਲਾ ਯਾਰ, ਲੈ ਲੈ, ਮੈਂ ਤਾਂ ਲੈ ਲਈ ਹੁਣ ਤੇਰੇ ਨਾਲ ਲੈ ਕੋਈ ਨਾ ਵੀਰੇ ਤੋਂ ਕਰ ਲੈ ਸ਼ੁਰੂ ਨਾ ਵੀਰੇ।
ਬੱਕਰਾ ਹੀ ਆ, ਬੱਕਰਾ ਦਿਖਾਉਣਾ ਤੁਹਾਨੂੰ। ਕੀ ਮੁੱਲ ਕਰਦੇ ਹੋ ਬਾਈ? 13,000। ਕੋਈ ਬਾਹਲਾ ਨਹੀਂ ਮੰਗਿਆ ਯਾਰ, ਐਂ ਤਾਂ ਹੁਣ ਮੰਗਣਾ ਹੀ ਅਗਲੇ ਪਾਸੇ ਚੀਜ਼ ਆ, ਤੂੰ ਲਾ ਕੀ ਲਾਉਣਾ।
13 ਬਾਹਲਾ ਬਾਈ ਥੋੜਾ ਯਾਰ।
ਕਿੰਨੇ ਰੁਪਏ ਦਾ ਬੱਕਰਾ ਚਾਹੀਦਾ ਆਈਡੀਆ ਯਾਰ?
ਤੂੰ ਐ ਕਰੇ ਯਾਰ ਸਦੀਕ ਨੂੰ
ਇਹਨਾਂ ਨੂੰ ਦੇਣਾ ਨਹੀਂ, ਗੁੱਸਾ ਕਰਨਗੇ ਯਾਰ।
ਨਾ ਗੁੱਸਾ ਕਰੇ ਕਰਨਾ ਤੂੰ ਆਸ ਨੂੰ
ਗੁੱਸਾ ਕਰ, ਆਪਾਂ ਨੂੰ ਮੰਡੀ ਹੈ।
8000 ਦਾ ਬੱਕਰਾ ਯਾਰ, 8000 ਦਾ ਉਹ ਰੱਖਣ ਵਾਲੇ ਦੇ ਵਾਰੀ ਬੰਦੇ ਨੂੰ 7000 ਦਾ।
ਹੈ। ਹਾਂ ਫਿਰ ਮੈਂ ਕੱਲ ਇਹਨੂੰ ਮੈਂ ਤੇਰੇ ਦਿਲ ਦੀ ਗੱਲ ਕਹਿਣ ਲੱਗਿਆ ਸੀ।
ਫਿਰ ਤੁਸੀਂ ਫੜਨਾ ਨਹੀਂ ਪਾਏ ਉਹ।
ਉਹ ਹੈਲੋ, ਇਹਨੂੰ ਵਿੱਚ ਪਾਓ ਜਿਹੜਾ ਲੈਂਦਾ। 8.5 ਲਾਤਾ ਐ ਵੀ ਜੇ ਛੋਟਾ ਬਾਈ 9-9 ਦਾ ਵਿਕਦਾ, ਬਹੁਤ ਵਧੀਆ ਵਿਕਦਾ, ਵੱਜ ਪਿਆ ਵਾ। ਜੇ ਨਾ ਵੱਜ ਹੁੰਦਾ ਅਸੀਂ ਬੱਕਰਾ ਤੁਹਾਡਾ 11 12
ਕਿਹੜਾ ਕਿਹੜੇ ਲਾਏਗਾ
ਬੱਕਰਾ ਦੇਖ ਸਕਦੇ ਹੋ ਬਾਈ ਤੁਸੀਂ।
11 12,000 ਰੁਪਏ ਦਾ ਹੈਗਾ। ਨਹੀਂ ਜੇ ਆਹ ਨਾ ਹੁੰਦਾ ਬਾਈ ਫੇਰ ਥੋੜਾ ਸਹੀ ਹੱਥ ਸੀ, ਫੇਰ ਹੈਗਾ ਜੀ ਬੱਕਰਾ 10,000 ਤੋਂ ਉੱਤੇ।
ਮੈਨੂੰ ਬੰਦਾ ਦਾ ਹਿਸਾਬ ਕਿਹੜਾ
ਓਏ ਐਵੇਂ ਨਹੀਂ ਆ ਨਹੀਂ, ਬੱਕਰੇ ਤੇਰਾ 12000 ਰੁਪਏ ਦਾ ਬੱਚਾ ਸੀ। ਹਾਂ, ਜਾਂ ਮਾੜਾ ਜਿਹਾ
ਅੱਠ ਪਾ ਦੇ।
ਹੂੰ।
ਕੀ ਹੈ 8,500 ਦਾ?
ਦੇਖ ਸਕਦੇ ਹੋ ਤੁਸੀਂ ਪੱਠਾਂ।
ਠੀਕ ਆ, ਲੈ ਸਾਈ ਕੱਢੋ, ਤੁਹਾਨੂੰ ਦੱਸੋ।
ਲੈ ਸਾਈ ਕੱਢਦਾ, ਉਹੀ ਸਾਈ ਕੱਢਦਾ, ਆਪਾਂ ਪੁੱਠੇ ਉੱਤੇ ਪੁੱਠੇ ਕਰਦਾ।
ਓਏ ਆ ਚਾਚਾ ਤੂੰ। ਦੇਖੋ ਬਾਈ, ਕੀ ਮੁੱਲ ਕਰਦਾ ਬਈ ਇਹਨਾਂ ਦਾ?
ਓਏ ਕਰਾ ਲਾ ਯਾਰ ਤੂੰ। ਇਹਦਾ ਮੁੱਲ ਵੀਰੇ 16,000 ਰੁਪਏ ਜੋੜੀ ਦਾ।
ਲੈ ਕੌਣ ਰਿਹਾ ਹੈਗਾ ਹੁਣ?
ਆ ਬਾਈ ਲੈਂਦੇ ਨੇ।
ਲੈਣ ਦੇਣ ਵਾਲੀ ਗੱਲ ਦੱਸ ਬਾਈ, ਕਿੱਥੇ ਜੇ ਤੈਨੂੰ ਦੱਸਦਾ ਹੈ।
15,000 ਰੁਪਏ ਦੀਆਂ ਦੇ ਦਾਂਗੇ ਬਾਈ।
ਨਾ ਨਾ ਬਈ, ਮਕਾਨ ਦੀ ਗੱਲ ਕਰ।
ਦੇਖੋ ਬਾਈ, ਬਾਈ ਕਹਿੰਦਾ 15000 ਰੁਪਏ।
ਰੁਪਿਆ ਬਾਈ ਤੈਨੂੰ 8,500 ਰੁਪਿਆ ਦਿੰਦਾ।
ਨਾ ਵੀਰੇ, ਭੁਗਤੀਆਂ ਨਹੀਂ।
ਉਹ ਪੱਠ ਵੀ ਇੰਨੀ ਹੋਈ ਹੈ ਨਹੀਂ ਨਾ।
ਆ ਕੱਲੀ ਹੈ ਵੀਰੇ 10,000 ਦੀ ਕਰੀ ਪੱਠਾ।
ਉਹ ਵੀਰੇ ਤੂੰ ਆਹ ਮੇਮਣੀ ਵੀ ਦੇਖ ਤੂੰ ਯਾਰ, ਆਹ ਮੇਮਣੀ ਦਾ ਦੇਖਣ
ਦੇਖੋ ਬਾਈ,
ਆ
ਦਾ ਉਹ ਤਾਂ ਕੋਈ ਉਹ ਨਹੀਂ ਹੈਗਾ ਯਾਰ।
14.5 ਦੀਆਂ ਲੈ ਜਾ ਫਿਰ।
ਪੂਰੀਆਂ 9 ਦੀਆਂ ਦਿੰਦਾ?
ਨਾ ਬਾਈ, ਦੇਣੀਆਂ ਨਹੀਂ।
ਪੂਰੀਆਂ 9 ਦੀਆਂ।
ਨਾ,
ਆਹ ਫੜ ਯਾਰ।
ਦੇਖੋ ਬਾਈ,
ਹੋਰ ਪਾਸੋਂ ਲੈ ਲਓ।
ਉਹ ਤੂੰ ਫੜ ਯਾਰ, ਤੂੰ 9 ਦੀਆਂ।
ਨਾ ਨਾ, ਹੋਣੀਆਂ ਨਹੀਂ ਵੀਰੇ, ਹੋਣੀਆਂ ਨਹੀਂ।
ਹੋਰ
14.5 ਦੀਆਂ
ਪੂਰੀ ਕਾਪੀ ਦੀਆਂ ਦੇਣੀਆਂ 10 ਦੀਆਂ?
ਨਹੀਂ ਨਹੀਂ, ਨਾ ਨਾ, ਦੇਣੀਆਂ ਨਹੀਂ ਵੀਰੇ, ਉਹ ਦੇਣੀਆਂ ਨਹੀਂ, ਦੇਣੀਆਂ ਨਹੀਂ।
10,000 ਦੀਆਂ। ਉਹ ਇੰਨੇ ਦੀ ਉਹ ਵੀ ਹੈ ਨਹੀਂ ਪੱਠ ਵੀ ਨਹੀਂ ਹੈਗੀ।
ਉਹ ਹੈਗੀ ਆ, ਹੈਗੀ ਜੋੜ ਕਬੂਤਰ ਵਰਗੀ ਪਾਠਾ ਦੇਖ।
ਹਾਂ, ਆਹ ਹੁਣ ਭੈਣ ਕਿੱਡੀ ਕੁ ਉਹ ਵੀ ਨਹੀਂ ਹੈਗੀ। ਦੱਸ।
ਆ ਕਰੀ ਪੱਠਾ ਹਾਂ।
ਲਾ ਦੇ ਬਾਈ ਫਿਰ ਪੱਕੇ ਜੇ।
ਉਹ ਕੈਰੀ ਕਰਕੇ ਲਾਉਣੇ ਆ ਬਾਈ ਉਹ ਲਾਉਂਦੇ ਲਾ ਦੇ ਫਿਰ, ਲਾ ਦੇ, ਦੇਖੀ ਜਾਊ।
ਦੇਖੀ ਜੋ ਜੇ ਦੇਣੀ ਆ ਹੁਣ।
ਲੈ ਯਾਰ, ਪੂਰੇ ਤੈਨੂੰ 10,500 ਰੁਪਏ ਦਿੰਦਾ।
ਕਰਦੇ ਕਰਦੇ।
ਚੱਲ
ਲੈ ਕੇ ਜਾਣੀ ਆ 14,000 ਦੀਆਂ ਲੈ ਜਾ।
ਹਾਂ
ਰੁਪਿਆ 12,000 ਦਿੰਦੇ ਚੱਕ ਕੇ ਯਾਰ।
ਚੱਲ ਦੇ ਯਾਰ ਓਏ, ਦੇ ਦੇ
ਲੈ ਫੜ ਯਾਰ, ਫੜ ਯਾਰ। ਉਹ ਠੀਕ ਹੈ,
ਹਾਂ,
ਉਹ ਦੇਣੀਆਂ ਨਹੀਂ।
ਉਹ ਲੈ ਫੜ।
14,000 ਰੁਪਏ ਦੀਆਂ ਦੋ ਪੂਰੀਆਂ।
ਆ ਚੱਕ ਯਾਰ, 12.5 ਦੀਆਂ ਹੋ ਗਈਆਂ ਯਾਰ।
ਨਾ ਹੁੰਦੀਆਂ ਨਹੀਂ,
ਉਹ
ਉਹ ਬਸ ਠੀਕ ਹੈ,
13.5 ਦੀਆਂ ਲੈ ਜਾ।
ਬਸ ਠੀਕ ਹੈ।
12.5 ਦੀਆਂ ਹੋ ਗਈਆਂ। ਬਸ ਠੀਕ ਹੈ, 12.5 ਦੀਆਂ।
ਨਾ ਹੋਣੀਆਂ ਨਹੀਂ ਬਾਈ, ਓਏ ਹੋਣੀਆਂ ਨਹੀਂ ਬਾਈ, ਹੋਣੀਆਂ ਨਹੀਂ।
ਦੇ ਦੇ ਚੱਲ।
ਉਹ ਬਸ ਠੀਕ ਹੈ, 12.5 ਦੀਆਂ ਹੋ ਗਈਆਂ।
ਓਏ ਹੋਣੀਆਂ ਨਹੀਂ, ਹੋਣੀਆਂ ਨਹੀਂ। ਨਾ, 13.5 ਦੀਆਂ ਦੂੰ।
ਪੂਰੀਆਂ 13 ਦੀਆਂ ਹੋ ਗਈਆਂ ਯਾਰ।
ਚੱਕ ਕੇ 13 ਦੀਆਂ ਚੱਕ ਯਾਰ, ਪਾ ਲਾ ਜੀ, 13 ਦੀਆਂ ਹੋ ਗਈਆਂ।
ਚੱਕ ਯਾਰ, ਦੇ ਯਾਰ, 13,000 ਦੀਆਂ ਹੋ ਗਈਆਂ ਬਾਈ। ਕਿਵੇਂ ਬਾਈ, ਸੁੱਖ ਬਾਤ ਲੈਤੀ ਨੇ ਇਹ?
ਇਹ ਤਾਂ ਬਾਈ ਰੱਖਣ ਖਾਤਰ ਲੈਤੀਆਂ ਨਾ, ਪਾਲਣ ਖਾਤਰ ਰੱਖੀਆਂ ਨੇ, ਪਾਲ ਕੇ ਫੇਰ ਉਹ ਕਰਾਂਗੇ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਠੀਕ ਹੈ ਨਾ ਗੱਲ?
ਦੇਖ ਸਕਦੇ ਹੋ ਬਾਈ ਤੁਸੀਂ, ਪੱਠਾਂ ਬਹੁਤ ਚੰਗੀਆਂ ਨੇਗੀਆਂ। ਇੱਕ ਡੱਬੀ ਹੈਗੀ, ਇੱਕ ਕਾਲੀ ਆ।
13 ਦਾ ਹੋ ਗਿਆ ਬਾਈ।
ਠੀਕ ਹੈ। ਕਿਹੜੇ ਪਿੰਡ ਤੋਂ ਆਏ ਹੋ ਬਾਈ?
ਮੇਰੇ ਪਿੰਡ ਦਾ ਜੀ ਚਾਉ ਹੈ।
ਠੀਕ ਹੈ ਬਾਈ।
ਆ ਬਾਈ ਐ ਕਿਹੜਾ ਬਾਈਆਂ ਨੇ ਆ ਬਾਈ ਨੇ ਲਈ।
ਇਹਦਾ ਬਦਿਆਲਾ ਪਿੰਡ ਹੈ ਜੀ।
ਠੀਕ ਹੈ ਬਾਈ।
ਹਾਂਜੀ ਹਾਂ।
ਦੇਖ ਸਕਦੇ ਹੋ ਬਾਈ, ਸੌਦਾ ਹੋ ਗਿਆ 13,000 ਦਾ।
ਆ ਪੈਸੇ ਇਕੱਠੇ ਦੇ ਦੋ, ਕੋਈ ਗੱਲ ਨਹੀਂ ਯਾਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪੈਸੇ ਤਾਂ ਕਿੱਧਰ ਜਾਂਦੇ ਨੇ, ਪੈਸੇ ਤਾਂ ਗਿਣ।
500 ਦੀ ਮੁਰਗਾ, 500 ਦੀ ਕੁਕੜੀ।
ਹਾਂ, ਕਿਉਂ ਕਿਉਂ ਮੁਰਗਾ ਤਾਂ ਉਹ ਤਾਂ ਚਲੋ, ਉਹ ਕਹਿੰਦਾ ਉਹਦੇ ਬਾਅਦ ਰੱਖਣਾ ਹੀ।
ਨਾ ਮੁਰਗਾ ਤਾਂ ਮਹਿੰਗਾ, ਉਹ ਤਾਂ ਉਹਨਾਂ ਨੂੰ ਊਂ ਦੇਤਾ ਉਹ ਕਰਕੇ, ਉਹ ਕਹਿੰਦਾ ਘਰੇ ਰੱਖਣਾ, ਉਹ ਤਾਂ ਦੇਤਾ ਮੈਂ ਫਿਰ ਮਹਿੰਗਾ ਦਿੰਦੇ ਉਹਨੂੰ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਹਾਂ, ਕੋਈ ਨਹੀਂ।
ਸਾਰੇ ਘਰ ਹੀ ਰੱਖਣਗੇ ਯਾਰ, ਸੁਣਨਾ ਵੀ ਛੱਡਦੇ ਨਹੀਂ ਹੈਗਾ।
ਨਹੀਂ, ਕਈ ਵਾਰੀ ਉਹ ਹੁੰਦਾ ਵੱਢਣ ਵਾਲਾ ਹੁੰਦਾ, ਉਹ ਮਹਿੰਗਾ ਲਾਉਂਦੇ ਆ ਜੀ।
ਚਲੋ, ਉਹ ਤਾਂ ਆਪਾਂ ਤਾਂ ਵੇਚਣਾ ਹੀ, ਅਗਲਾ ਕੁਛ ਕਰੇ।
ਕਿਉਂ ਜੀ?
ਫਿਰ ਐਂ ਕਹਿ ਕੇ ਲੈ ਲਾਂਗੇ, ਜੇ ਕੋਈ ਐਂ ਕਹਿ ਕੇ ਲੈ ਕੇ ਸਾਰੇ ਘਰ ਰੱਖਣੇ ਨੇ ਘਰੇ।
ਤੁਸੀਂ ਤਾਂ ਪੈਸੇ ਹੀ ਲੈਣੇ ਨੇ। ਹਾਂ,
ਆਈ ਜਾਣੀ ਹੈ ਚੀਜ਼ ਆ ਜੀ, ਇਹਨਾਂ ਦੀ ਆਏ ਜਾਂਦੇ ਸੀ, ਆਈ ਜਾਣਗੇ ਕਿ ਨਹੀਂ? ਹੁਣ ਇਹ ਤਾਂ ਫਿਰ ਵਧੀ ਜਾਣਗੇ ਨਾ, ਆਹ ਚੀਜ਼ ਹੋਈ ਹੈ ਜੀ।
ਸਾਰੇ ਘਰੇ ਹੀ ਰੱਖਣਗੇ ਯਾਰ, ਦੰਦਾਂ ਦਾ ਕੋਈ।
ਆਂਡੇ ਧਰਦੀਆਂ ਸਾਰੀਆਂ, ਸੱਤ ਮੁਰਗੀਆਂ।
ਦੇਖ ਸਕਦੇ ਹੋ ਬਈ ਤੁਸੀਂ ਚੌਕੇ ਬੱਕਰਾ ਮੰਡੀ ਦੇ ਉੱਤੇ।
ਲੈ ਲੈ।
ਨਾ ਯਾਰ।
3000 ਸਾਰਿਆਂ ਦੇ ਇਹਨਾਂ ਦੇਖੀ ਜਾਓ।
ਹੈਂ?
ਸਾਰਿਆਂ ਦਾ ਕਿੰਨੀ ਮੰਗਦਾ?
12। 12
ਮੁਰਗਾ ਜਿਹੜਾ ਹੈਗਾ ਤੂੰ ਵੇਚ ਵੀ ਦਿੱਤਾ ਵੱਡਾ ਮੁਰਗਾ।
ਮੁਰਗੇ ਤਾਂ ਉਹ ਵੀ ਵੱਡੇ ਹੀ ਆ ਫਿਰ ਤਾਂ, ਕਾਲਾ ਕਲਗੀ ਵਾਲਾ ਉਹ ਦੇਖ ਲੈ।
ਦੇਖ ਪੁੱਛ।
ਮੇਰੇ ਕੋਲ ਤਾਂ
ਕਿੰਨੇ ਲਾਇਆ?
3000 ਰੁਪਏ ਕਹਿੰਦਾ।
ਕਿੰਨੇ ਨਗੜੇ?
ਕਿੰਨੀ ਹੁਣ?
ਹਾਂ।
ਦੇ ਦੇ ਯਾਰ ਇੱਕ।
ਤਾਂ ਗਿਣੇ ਗਏ ਹੋਣਗੇ।
ਮੈਂ ਤਾਂ ਗਿਣਦਾ ਵੀ ਨਹੀਂ, ਚਾਹੇ 8 ਨੇ, 10 ਨੇ, 12 ਨੇ, ਕਿੰਨੀ ਨੇ।
ਕਿੰਨੇ ਲਾ ਦੇ ਬਾਈ?
500 ਦੀ ਮੁਰਗੀ, 600 ਦਾ ਮੁਰਗਾ।
ਕਿੰਨੇ ਦੇਣੇ ਆ?
12 ਰਹਿ ਗਏ ਯਾਰ, 7500 ਦੇ ਦੇ ਦੂੰਗਾ, ਬਸ ਗੱਲ ਮੁੱਕਦੀ ਐ।
ਬੜਾ ਫਰਕ ਆ।
ਲੈਣੇ
3500 ਦਿੰਨੇ ਆ ਯਾਰ।
ਨਾ ਨਾ।
ਬਾਈ ਚਾ 4000 ਦਾ ਲਾ ਯਾਰ।
ਨਾ, ਨਾ।
ਲਾ ਮੁਰਗੇ ਤੇ ਬੰਨ ਯਾਰ।
ਨਾ ਨਾ।
ਚੱਕ ਓਏ।
ਬੰਨ ਦੇ ਕਾਲੀ ਪੱਗ ਵਾਲਾ।
ਬੰਨ ਬੰਨੀਏ, ਬੰਨੇ ਜਾਣਗੇ।
ਆ ਮਾਮਾ ਸਦੀਕ।
ਜੇ 4000 ਦਾ ਗਣ ਮੁੰਡੇ ਤੋਂ ਚਾਹ ਤੇ ਕਰ ਦੂੰ।
ਠੀਕ ਆ ਬਾਈ, ਉਹ ਦੇਖ ਰੱਖਾਂ ਵਾਲਿਆ।
ਹੋਣੇ ਨਹੀਂ ਹੋਣੇ।
ਨਾ ਨੂਨ ਵਾਂਗੂ ਤੂੰ ਖੁਰਨਾ ਪਊਗਾ।
ਨਹੀਂ ਹੋਣੇ ਮੈਂ ਕਿਹਾ।
ਗਰਮੀ ਆ ਗਈ, ਤੋਂ ਬਾਅਦ ਕਿਸੇ ਨੇ।
ਗਰਮੀ ਆ ਗਈ, ਇੱਕ ਦਿਨ ਪਾਣੀ ਦਾ ਧਰਿਆ
ਆ ਗਈ ਫੇਰ ਕੀ ਹੋਇਆ, ਘਰੇ ਲੈ ਜਾਂਗੇ, ਇਹ ਚ ਕੀ ਆ, ਘਰੇ ਰਹਿ।
ਨਾ ਠੀਕ ਆ ਬਾਈ।
ਠੀਕ ਹੈ, ਫਿਰ ਕੀ ਹੋ ਗਿਆ?
5000 ਬਾਈ ਜੀ, ਜਿਹੜਾ ਮੁੱਲ ਨਿਕਲਦਾ ਤੁਸੀਂ ਪਹਿਲਾਂ 20 ਮੰਗ ਲੈਂਦੇ।
ਹਾਂ।
ਹੁਣ ਤਾਂ ਹੁਣ ਪੰਜ ਦੇਣੀ, ਪੰਜ ਮੰਗ ਲਿਆ ਆਪਾਂ।
ਇਹਦਾ ਗਿਣ ਲੈ।
ਕਿੰਨੇ ਲਾਏ ਨੇ ਤੁਸੀਂ?
3500 ਰੁਪਏ।
ਫੜਾ।
ਬਾਬਾ 3500।
ਉਹ ਕੋਈ ਨਹੀਂ, ਫੜਤਾ ਲੈ।
ਫੜ ਲਾ ਪੈਰੀਆਂ। ਚੱਲ ਖਾਈ ਆਪੇ ਕਰ ਲੈਣਗੇ। ਕਰਦਾ ਲਾ 3500।
ਬਸ ਲੈ ਲਾ ਫਿਰ, ਹੋਰ ਕੀ ਹੁਣ ਕਹਿਤਾ ਜਾਂ ਇਸ ਤਾਂ ਉਹਦੀ ਵੀ ਉਲਟਾਈ।
3500 ਦਾ ਉਹੀ ਕਹੀ ਜਾਂਦਾ।
200 ਲਿਖਾਈ ਰੱਖੀ ਜਾਂਦਾ, ਇਹਨੇ ਲਿਖਾਈ ਪਾਤੀ ਹੈ। 200 ਨੂੰ ਸਮਝਦੀ ਨਹੀਂ ਪਤਾ ਲੋਕੋ ਯਾਰ।
ਯਾਰ
ਉਹ 200 ਤੂੰ ਹੋਰ ਦੇ ਦੇ ਯਾਰ, ਵੱਧ ਤੋਂ ਵੱਧ ਲਿਖਾਈ ਆਪੀ ਕਰਾ ਲੈਣਗੇ, ਹੋਰ ਕੀ।
ਆ ਲੈ ਲੈ।
ਚੱਲ ਓਏ।
4000 ਦੀ ਹੋ ਗਈ, ਲਿਖਾਈ ਤੇਰੀ ਹੈ।
ਬਸ ਹੁਣ ਨਾ ਬੋਲੀ, ਮਿੱਠੂ ਨੇ ਕਹਿਤੀ ਗੱਲ ਜਿਹੜੀ ਗੱਲ ਹੈ।
ਆ ਜਾ।
ਹੈ ਲਾਉਣ ਪਰੇ।
ਕਿਹਦਾ ਮੁੰਡਾ?
ਆ ਜਾ ਫੇਰ ਛੱਡ ਦੇ।
ਹੁਣ ਓ ਯਾਰ ਤੈਨੂੰ
ਠੀਕ ਆ, ਫੜ ਲੈ ਹੁਣ।
ਹੈਂ?
ਦਿੰਦਾ ਹੀ ਨਹੀਂ।
ਉਹ ਲਿਆ ਮਿੱਠੂ ਵਾਲੇ ਦੇ ਕੀ ਪਾਇਆ ਯਾਰ, ਕੋਈ ਨਹੀਂ ਖੜਾ ਰਹਿ।
ਉਹ ਠੀਕ ਆ, ਉਹ ਠੀਕ ਆ।
ਦੇਖ ਲੈਣ ਦੇ ਮੇਲਾ।
ਸਹੀ ਮੁੱਲ ਲਾਤਾ ਯਾਰ।
ਚੱਲ ਮੇਰਾ ਦੇਖੀਓ।
ਦੇਖ ਲੈ ਮੇਲਾ।
ਸਹੀ ਲਾਤਾ ਕੀ ਰੇਟ ਨੇ?
ਉਹ ਠੀਕ ਪੈਸੇ।